ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਦਾ ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਸੋਨੀ ਕੋਲੇ ਪਿੰਡ ਮੌੜ ਨਾਭੇ ਤੋਂ ਕਵਰ ਕਰਨ ਲੱਗੇ ਆ ਜੀ। ਦੋ ਤੁਹਾਨੂੰ ਵਹਿੜਾਂ ਦਿਖਾ ਦਾਂਗੇ, ਇੱਕ ਦਿਨ ਕੱਟ ਦੀ ਵਹਿੜ ਦਿਖਾ ਦਾਂਗੇ, ਫਾਰਮ ਵਾਲੀ ਵੱਛੀ ਚੰਗੇ ਰਿਕਾਰਡ ਵਾਲੀ, ਤੇ ਇੱਕ ਤੁਹਾਨੂੰ ਤਾਜੀ ਸੂਈ ਸਵਾਈ ਇੱਕ ਥਣੋਂ ਤਿੱਲਾ ਦਿਖਾ ਦਿਆਂਗੇ, ਕਿੰਨਾ ਕੁ ਦੁੱਧ ਉਹ ਵੀ ਪੁੱਛਾਂਗੇ। ਇੱਕ ਤੁਹਾਨੂੰ ਸੂਈ ਸਵਾਈ ਰੈਡੀ ਦੁੱਧ ਵਾਲੀ ਤੇਰਾਂ ਲੀਟਰ ਦੁੱਧ ਮਿਣ ਕੇ ਵੀ ਦਿਖਾਵਾਂਗੇ ਤੁਹਾਨੂੰ ਵੀ ਕਿੰਨਾ ਕਾ। ਸ਼ਾਮ ਦੇ ਟਾਈਮ ਆਪਾਂ ਵੀਡੀਓ ਕਵਰ ਕਰਨ ਲੱਗੇ ਆ ਜੀ, ਸ਼ਾਮ ਨੂੰ ਪੰਜ ਵਜੇ ਆਪਾਂ ਵੀਡੀਓ ਕਵਰ ਕਰਨ ਲੱਗੇ ਆ।
ਫੜ ਹਟ।
ਤੇ ਮਗਰ ਕੀ ਉਹ ਵੀ ਦੱਸਾਂਗੇ, ਚੰਗੇ ਰਿਕਾਰਡ ਵਾਲੀ ਵੱਡੇ ਸਾਈਜ਼ ਦੀ ਝੋਟੀ ਆ। ਤੇ ਇੱਧਰ ਤੁਹਾਨੂੰ ਦੋ ਬੈੜਾਂ ਦਿਖਾਵਾਂਗੇ, ਗੱਲਬਾਤ ਬਾਈ ਸਾਰੀ ਸੋਨੀ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਸੋਨੀ ਵੀਰੇ?
ਸਤਿ ਸ੍ਰੀ ਅਕਾਲ ਬਾਈ। ਵਧੀਆ ਵੀਰੇ, ਤੁਸੀਂ ਸੁਣਾਓ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ ਆਪਣਾ।
ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ।
ਜ਼ੀਰੋ ਛੱਬੀ ਜ਼ੀਰੋ ਇੱਕ, ਪਿੰਡ ਵੀਰ ਆਪਣਾ
ਪਿੰਡ ਮੌੜ ਨਾਭਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਨੇੜੇ ਆਪਾਂ ਨੂੰ ਤਪਾ ਮੰਡੀ ਵੀ ਰਹਿ ਗਈ ਹੈ ਨਾ, ਤੇ
ਨੇੜੇ ਤਪਾ ਮੰਡੀ, ਪੱਖੋ ਕੈਂਚੀਆਂ, ਛਹਿਣਾ।
ਤੇ ਬਰਨਾਲਾ ਵੀ ਨੇੜੇ ਹੀ ਆ।
ਬਰਨਾਲਾ ਵੀਹ ਕਿਲੋਮੀਟਰ।
ਓਕੇ, ਤੇ ਤਪਾ ਮੇਨ ਆਪਣੇ ਕੋਲੇ, ਭਦੌੜ ਵੀ ਨੇੜੇ ਆ ਗਿਆ।
ਹਾਂ, ਤਪਾ ਨੌ ਕਿਲੋਮੀਟਰ ਮੰਡੀ ਹੈ, ਭਦੌੜ ਵੀ ਬਾਰਾਂ ਕਿਲੋਮੀਟਰ।
ਓਕੇ ਜੀ।
ਹਾਂ,
ਤੇ ਵੀਰ ਸੋਨੀ ਚੰਗਾ ਚੱਲੀ ਜਾਂਦਾ ਕੰਮ ਕਰ, ਕਿਵੇਂ ਰਿਹਾ ਉਹ ਦਿਲ ਵੀਡੀਓ ਦਾ ਰਿਸਪੌਂਸ?
ਵਧੀਆ ਵੀਰੇ, ਵਧੀਆ, ਠੀਕ ਠਾਕ। ਉਹਦਾ ਵੀਰੇ ਬਸ ਬਹੁਤ ਜਗ੍ਹਾ, ਉਹਦਾ ਹੁਣ ਵੀ ਵੀਹ ਕੁ ਫੋਨ ਆ ਜਾਂਦੇ ਆ ਉਹਦੇ।
ਹੂੰ ਹੂੰ ਮੈਂ ਤੇ ਓਕੇ ਜੀ।
ਹਾਂ
ਤੇ ਕਿਉਂਕਿ ਇੱਕ ਗੱਲ ਹੋਰ ਆ ਵੀਰੇ ਤੇਰੀ ਖਾਸ ਯਾਰ, ਇੱਕ ਤਾਂ ਕਹਿਣੀ ਹੁੰਦੀ ਆ, ਇੱਕ ਕਰਨੀ ਹੁੰਦੀ ਆ।
ਹਾਂ ਹਾਂ ਬਈ, ਹਾਂ
ਕਹਿਣੀ ਤੇ ਕਰਨੀ 'ਚ ਫਰਕ ਇਹ ਹੁੰਦਾ, ਕਹਿਤੀ ਤੇ ਕਰਕੇ ਦਿਖਾਵੇ ਫਿਰ ਬੰਦਾ ਹਨਾ।
ਹਾਂ ਜੀ, ਹਾਂ ਜੀ ਬਾਈ,
ਤੇ ਦੁੱਧ ਤੇਰਾ ਜਿਹੜਾ ਹੁੰਦਾ ਯਾਰ ਜਮਾਂ ਸਹੀ ਹੁੰਦਾ, ਜਿੰਨਾ ਹੁੰਦਾ ਆਥਣੇ ਆਪਾਂ ਟਾਈਮ ਬੋਲਤਾਗਾ, ਤੇ ਟਾਈਮ ਆਪਾਂ ਦਿਖਾ ਦਈਏ
ਹਾਂਜੀ ਹਾਂਜੀ। ਟਾਈਮ ਪੰਜ, ਪੌਣੇ ਪੰਜ, ਵੀਹ ਮਿੰਟ ਰਹਿ ਗਏ।
ਚਾਰ ਵੱਜ ਕੇ ਤੇ ਸੈਂਤੀ ਮਿੰਟ ਹੋਇਆ ਜੀ, ਤੇ ਚਾਰ ਤਰੀਕ ਆ, ਠੀਕ ਆ ਜੀ, ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਦੇ ਸ਼ਾਮ ਨੂੰ ਚਾਰ ਵੱਜ ਕੇ ਤੇ ਸੈਂਤੀ ਮਿੰਟ ਤੇ ਆਪਾਂ ਵੀਡੀਓ ਕਵਰ ਕਰਨ ਲੱਗੇ ਆ।
ਹਾਂ,
ਜਾਨਵਰ ਦਿਖਾਵਾਂ ਬਾਈ ਕੋਲੋਂ ਤਿੰਨ। ਬਾਈ ਜਿਹੜੀ ਆਪਾਂ ਬੈਠ ਦੇਖੀ ਜਾਂਦੇ ਸੂਈ ਸਵਾਈ, ਮਗਰ ਇਹਦੇ ਕੀ ਆ?
ਇਹਦੇ ਮਗਰ ਵੀਰੇ ਬੱਚੀ ਆ, ਉਹ ਬੈਠੀ ਆ, ਬਹਿੰਦੀ ਆ ਕਾਲੀ।
ਉਹ ਅੱਛਾ, ਓਕੇ ਓਕੇ, ਕਾਲੀ ਵੱਛੀ ਆ ਗਈ।
ਹਾਂ ਹਾਂ,
ਤੇ ਵੀਰ ਕਿਹੜੇ ਥਣੋਂ ਤਿਲ ਆ ਇਹ?
ਇਹ ਇਧਰਲੇ ਮੂਹਰਲੇ ਕਵਹਿਣੀ ਵਾਲੇ ਧਾਰਾਂ ਆਉਂਦੀਆਂ ਵੀ ਆ।
ਕਿਹੜਾ ਸੂਆ ਕਿਹੜਾ ਸੂਆ ਸੂਆ ਵੀਰੇ?
ਸੂਆ ਦੂਜਾ, ਦੁੱਧ ਵੀਹ ਲੀਟਰ ਜਮਾ ਤਿਆਰ,
ਕਿੰਨਾ ਦੁੱਧ ਰੈਡੀ ਆ? ਖੋਲੋ ਜੀ, ਤੋਰਾ ਕਰਾ ਕੇ ਚੈੱਕ। ਆਇਓ ਤੁਸੀਂ ਆ ਕੇ ਧਾਰਾ ਮਾਰ ਕੇ ਸਭ ਕੁਝ ਕਰਕੇ ਲੈ ਜਾਓ, ਕਿਉਂਕਿ ਵੀਡੀਓ ਲੰਮੀ ਹੋ ਜਾਣੀ। ਇੱਕ ਦੀ ਤੁਹਾਨੂੰ ਚਵਾਈ ਕਰਕੇ ਦਿਖਾ ਦੇਂਗੇ ਤੇ ਦੂਜੀਆਂ ਤੁਸੀਂ ਐਂ ਜੱਜਮੈਂਟ ਕਰ ਲਿਓ। ਚੰਗਾ ਕੱਦ ਕਾਠ। ਸੂਆ ਬਾਈ ਕਿਹੜਾ ਹੈ?
ਸੂਆ ਦੂਜਾ।
ਦੂਜਾ ਸੂਆ, ਚੰਗੇ ਕੱਦ ਕਾਠ ਦੀ, ਨਾੜਾ ਹਵਾਨਿਆਂ ਦੇ ਉੱਤੇ ਪੂਰੀਆਂ ਚਾਰ ਚਫੇਰੇ ਦੋਨੇ ਪਾਸੇ ਇੱਕੋ ਜਿਹੀਆਂ, ਮਿਲਕ ਵੇਨ ਜਾ। ਤੇ ਬਾਈ ਸੋਨੀ ਕੀ ਰੇਟ ਆ ਗਿਆ ਇਹਦਾ?
ਇਹਦਾ ਰੇਟ ਵੀਰੇ ਮੁੱਲ ਪੈਂਹਠ ਹਜ਼ਾਰ, ਬਸ ਬਾਕੀ ਉਹੇ ਜਿਹਾ ਕਰ ਦਾਂਗੇ ਬੰਦਾ ਮਾਨਤਾ।
ਹੂੰ ਤੇ ਦੁੱਧ ਵੀ ਫਿਰ ਵੀਹ ਕਿਲੋ ਰੈਡੀ ਆ।
ਦੁੱਧ ਵੀਹ ਕਿਲੋ ਤਿਆਰ।
ਕਿੰਨੇ ਦਿਨਾਂ ਦਾ ਸੂਆ ਇਹ?
ਇਹਦਾ ਸੂਆ ਹੋ ਗਿਆ ਅੱਜ ਤੇਰਾਂ ਦਿਨ, ਇਹਦਾ ਗੰਦ ਜਿਹਾ ਚੱਲੀ ਜਾਂਦਾ ਅੰਦਰੋਂ, ਕੜ ਜਾ ਇਸ ਵੇਲੇ ਚੱਲੀ ਜਾਂਦਾ।
ਦੁੱਧ ਵਧਾ ਜੂਗੀ ਹੋਰ?
ਹੋ ਸਕਦਾ ਵੀਰੇ ਦੋ ਲੀਟਰ ਬਾਅਦ ਜੇ ਨਹੀਂ, ਦੁੱਧ ਇੰਨਾ ਵੀ ਬਹੁਤ ਆ।
ਓਕੇ। ਤੇ ਜਿਹੜੀ ਵੀਰ ਆਪਾਂ ਦੇਖੀ ਜਾਂਦੇ ਆ ਬੈੜ
ਹਾਂ, ਇਹ ਵੀ ਵੀਰੇ ਦੂਜਾ ਸੂਆ ਸੂਣਾ ਇਹਨੇ।
ਪ੍ਰੋਪਰ ਮਾਰਕਿਆਂ ਵਾਲੀ ਆ ਹਨਾ, ਐਚ ਐਫ ਦੇ।
ਹਾਂ ਹਾਂਜੀ,
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਚੰਗੀਆਂ ਜੋ ਆ ਗਈ ਬਾਈ, ਵੈਸੇ ਤਾਂ ਕੱਚੀ ਪਾਉਂਦਾ ਨਹੀਂ ਹੁੰਦਾ, ਕਹਿੰਦਾ ਚੱਲ ਦੂਜੀਆਂ ਦੀ ਨਾਲ ਬਣਾਉਣੀ ਆ, ਦੋ ਦੀ ਇਹਨੂੰ ਵੀ ਦਿਖਾ ਦਿੰਦੇ ਆ।
ਕਿਸੇ ਵੀ ਮੇਰੇ ਭੈਣ ਭਰਾ ਦੇ ਪਸੰਦ ਆਵੇ ਨਾ, ਜਰੂਰ ਸੰਪਰਕ ਕਰਿਓ। ਦੁੱਧ ਬਾਈ ਕਿੰਨਾ ਕੱਢ ਦੂ?
ਕਹਿੰਦਾ ਦੁੱਧ ਵੀਰੇ ਦੂਜਾ ਸੂਆ, ਦੁੱਧ ਦਾ ਇਦੂ ਪਿਛਲੇ ਸੂਏ ਪੱਚੀ ਲੀਟਰ ਕੱਢਿਆ ਹੋਇਆ ਜਮਾ।
ਸੂਆ ਦੂਜਾ? ਹੂੰ ਬਾਹਰ ਕੱਢ ਲਓ। ਆਹ ਦੇਖੋ ਜੀ, ਤੋਰਾ ਤਾਰਾ ਇੱਕ ਨੰਬਰ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ। ਮੋੜ ਲਿਆ ਬਾਈ ਸੋਨੀ। ਕਿੰਨਾ ਕੁ ਦੁੱਧ ਫਿਰ ਐਤਕੀ
ਦੁੱਧ ਵੀਰੇ ਆਪਾਂ ਕਹਿ ਕੇ ਤਾਂ ਪੱਚੀ ਵੀ ਦੇਵਾਂਗੇ, ਦਿਓ ਤੀਹ ਲੀਟਰ।
ਵੱਧ ਦੇ ਦੇ ਅਗਲੇ? ਓਕੇ ਜੀ, ਕੁਆਲਿਟੀ ਵਾਈਜ਼ ਹੈਗੀ।
ਹਾਂ,
ਤੇ ਬਾਈ ਸੋਨੀ ਮੁੱਲ ਇਹਦਾ ਕੀ ਆ ਗਿਆ?
ਮੁੱਲ ਇਹਦਾ ਵੀਰੇ ਪੂਰਾ ਲੱਖ ਆ, ਬਸ ਮਾਨ ਤਾਨ ਕਰਾਂਗੇ ਵਿੱਚ।
ਮਾਨਦਾਨ ਫਿਰ ਮਾਨਦਾਨ ਖੁੱਲਾ ਹੋ ਜੂਗਾ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ
ਤੇ ਚਾਰ ਸਪੇਰੇ ਦੀ ਚੰਗੀ ਵੀਰ, ਜੇ ਆਪਾਂ ਪੁੱਛ ਲਈਏ ਤੈਨੂੰ ਥਣਾਂ ਥੁਣਾ ਦੀ ਫਿਰ ਓਕੇ ਜਮਾ?
ਬਾਈ, ਜਮਾ ਛਹਿਤ ਮਾਰਦੀ ਆ
ਸੀਲ ਠੰਡੀ ਆ ਤਾਂ ਇਹਨਾਂ ਦਾ ਪਤਾ ਹੀ ਆ ਵੀ ਹੁੰਦੀਆਂ ਹੀ ਆ।
ਬਾਬਰੇ। ਲੈ
ਓਕੇ, ਲੱਖ ਦੇ ਵਿੱਚ ਤੁਹਾਡਾ ਖੁੱਲਾ ਮਾਨਤਾਨ ਹੋ ਜਾਣਾ ਹਜੇ ਤਾਂ ਗੱਲ।
ਢਿੱਲਾਂ ਢੁੱਲਾਂ ਬਹੁਤ ਆ। ਲੈ ਲੇਵਾ ਦਾ ਯਾਰ, ਜਿਵੇਂ ਨਾ ਅਗਲਾ ਕਹਿੰਦਾ, ਜਿਵੇਂ ਕਹਿੰਦੇ ਹੁੰਦੇ ਰੇਹ ਵਾਲੇ ਗੱਟੇ ਜਿੰਨਾ ਬਣਾਊ।
ਓਕੇ ਜੀ। ਤੇ ਹੁਣ ਵੀਰ ਮੇਨ ਆ ਗਈ ਝੋਟੀ।
ਹਾਂ,
ਝੋਟੀ ਦਾ ਸਿੰਗ ਸਾਲਾ ਇੱਕ ਨੰਬਰ ਤੇ। ਬਾਈ ਦੰਦਾਂ 'ਚ ਕਿਵੇਂ ਆ ਇਹ?
ਦੰਦਾਂ ਦੀ ਬਾਈ ਚਾਰ ਦੰਦ ਆ।
ਖੋਲੋ ਜੀ ਇਹਨੂੰ ਵੀ। ਤੇ ਸੋਨੀ ਵੀਰ ਕਿੰਨਾ ਰੈਡੀ ਆ ਥੱਲੇ ਹੁਣ?
ਦੁੱਧ ਵੀਰੇ ਆਪਾਂ ਕਦੇ ਉਹ ਝੋਟੀ ਵਾਂਗੂ ਆਪਾਂ ਕਹਿ ਦਈਏ ਸਾਰਾ ਕਦੇ ਚੋ ਕੇ ਨਹੀਂ ਵੇਖਿਆ।
ਹੂੰ ਹੂੰ
ਬਾਰਾਂ ਹੋਵੇ ਤੇਰਾਂ ਲੀਟਰ ਹੋਵੇ, ਇਹਦਾ ਇੱਕ ਅੱਜ ਹੀ ਚੱਲਿਆ
ਤੇ ਦੁੱਧ ਬਣਾ ਜੂਗੀ ਪੰਦਰਾਂ ਲੀਟਰ ਤਾਈਂ?
ਆਰਾਮ ਨਾਲ, ਜੇ ਇਹਨੇ ਨਾ ਪੰਦਰਾਂ ਦਿੱਤਾ ਬਸ ਫਿਰ।
ਤੇ ਲੇਵੇ ਲੂਵੇ ਚੜਾਈ ਚੜੂਈ ਹਨਾ ਚੰਗੀ ਪਈ ਆ, ਦੇਖੋ ਜੀ। ਹੂੰ
ਲੇਵਾ ਤਾਂ ਅਮਰੀਕਨ ਬਹਿਣਾ ਵਾਲਾ।
ਹੂੰ ਤੇ ਬਾਕੀ ਥਣ ਭਾਂਡਾ ਬੜਾ ਸਾਫ ਸੁਥਰਾ ਹਨਾ, ਕੱਦ ਕਾਠ ਛੋਟਾ ਮੰਨੇ ਨਾ ਕੋਈ।
ਹਾਂ, ਪੂਰੇ ਢਾਈ ਲੀਟਰਾਂ ਦੀ ਗਾੜੀ ਅੱਜ ਇਸ ਵੇਲੇ।
ਓਕੇ ਜੀ, ਛੋਟਾ ਕੱਦ ਕਾਠ ਨਾ ਮੰਨਿਓ। ਆਹ ਦੇਖੋ ਜੀ, ਤੁਹਾਨੂੰ ਦੁੱਧ ਮਿਣ ਕੇ ਰੇਟ ਵੀਡੀਓ ਦੇ ਵਿੱਚ ਹੋਊ, ਦੁੱਧ ਮਿਣ ਕੇ ਤੁਹਾਨੂੰ ਵਿੱਚੇ ਦਿਖਾਵਾਂਗੇ, ਸਾਰੀ ਗੱਲਬਾਤ ਕਰਾ ਦਿਆਂਗੇ। ਤੇ ਚੰਗੀਆਂ ਝੋਟੀਆਂ ਚੋਂ ਆ ਗਈ, ਬੱਚਾ ਲਾਵਾਂਗੇ, ਸਾਰੀ ਗੱਲ। ਆਹ ਦੇਖੋ, ਪਹਿਲਾਂ ਪਸਮਾ ਤੋਂ ਪਹਿਲਾਂ ਥਣ ਦੇਖ ਲਓ, ਬਾਅਦ ਚ ਵੀ ਤੁਹਾਨੂੰ ਦਿਖਾਵਾਂਗੇ। ਕਰਿਓ ਜੀ ਚੈੱਕ। ਆਹ ਦੇਖੋ ਵੀਰੋ, ਬੱਚਾ ਆਪਾਂ ਛੱਡ ਲਿਆ ਤੁਹਾਡੇ ਸਾਹਮਣੇ।
ਫੜ ਪਿੱਛੇ, ਫੜ ਜਾ ਪਿੱਛੇ, ਪਿੱਛੇ ਹੋ ਜਾ
ਪਲੂਣ ਸੂਈ ਵੀ ਆ, ਕੋਈ ਹਿੱਲਣੀ ਕੋਈ ਚੱਲਣੀ, ਗਾਰੰਟੀ ਵਾਲਾ ਸੌਦਾ ਜੀ ਜਮਾ। ਤੁਹਾਡੇ ਸਾਹਮਣੇ ਸਾਰਾ ਕੁਝ ਕਰਕੇ ਦਿਖਾ ਦੇਣਾ ਆਪਾਂ। ਆਹ ਦੇਖੋ ਜੀ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ ਮਗਰ। ਕਿੰਨੇ ਦਿਨਾਂ ਦਾ ਸੂਆ ਬਈ ਇਹਦਾ?
ਵੀਰੇ। ਅੱਜ ਤੇਰਵਾਂ ਦਿਨ ਆ, ਕੜ ਚੱਲ ਪਿਆ ਅੱਜ।
ਗੱਲਾਂ ਜਮਾਂ ਸੱਚੀਆਂ ਤੇ ਜੈਨੂਅਨ ਆ ਜੀ। ਤੇਰਵਾਂ ਦਿਨ ਤੇ ਪਸਮਾ ਕਰਾ ਲਾ ਵੀਰੇ। ਆਹ ਦੇਖੋ ਵੀਰੋ, ਥਣ ਦਿਖਾਵਾਂਗੇ ਤੁਹਾਨੂੰ, ਕਿੱਲਿਆਂ ਵਰਗੇ ਥਣ ਕੱਢਿਆ ਝੋਟੀ ਨੇ। ਠੀਕ ਆ ਜੀ, ਚਾਰੇ ਥਣ ਨਿਕੜਵੇਂ ਗੈਪ ਚ ਕੱਢਿਆ। ਆਹ ਦੇਖੋ ਜੀ।
ਇੱਧਰ ਕੱਢੂ ਮੂੰਹ।
ਹੈਲੋ, ਹਾਂਜੀ। ਆਹ ਦੇਖੋ ਵੀਰੋ, ਹੁਣ ਪਹਿਲਾਂ ਤੁਸੀਂ ਪਸਮਾ ਦੇਖ ਲਓ ਝੋਟੀ ਦੇ, ਚਾਰੇ ਥਣ ਨਿਖੜਵੇਂ ਦੇ ਸਪੇਸ ਤੇ ਲੱਗੇ ਹੋਏ ਆ। ਓਕੇ, ਕਰੋ ਬਾਈ ਚਵਾਈ ਸ਼ੁਰੂ ਫਿਰ ਸੋਨੀ। ਐਂਡ ਤਾਈਂ ਸਾਰੀ ਵੀਡੀਓ ਦੇਖ ਲਿਓ, ਫੇਰ ਲਾਇਓ ਫੋਨ ਬਾਈ ਨੂੰ। ਬਾਲਟੀ ਖਾਲੀ ਦਿਖਾਇਓ ਵੀਰੇ। ਆਹ ਦੇਖੋ ਜੀ। ਓਕੇ ਵੀਰੇ, ਚਲੋ ਕਰੋ ਚਵਾਈ ਸ਼ੁਰੂ। ਆਹ ਦੇਖੋ ਜੀ, ਚਵਾਈ ਕਰ ਲਓ ਚੈੱਕ, ਇੱਕ ਨੰਬਰ। ਤੇ ਕੱਦ ਕਾਠ ਸਾਈਜ਼ ਵੱਡਾ ਜੀ।
ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਸਿੰਗ ਸੱਲਾ ਰਿੰਗ ਤੇ ਮਗਰ ਮੇਲ ਕਾਫ ਕੱਟਾ ਜੀ। ਪਿੰਡ ਮੌੜ ਨਾਭਾ, ਦੁਬਾਰਾ ਤੋਂ ਤੁਹਾਨੂੰ ਫੇਰ ਦੱਸ ਦਈਏ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਤਪਾ ਮੰਡੀ ਤੇ ਬਰਨਾਲੇ ਤੇ ਪੱਖੋ ਕੈਂਚੀਆਂ ਦੇ ਵਿਚਾਲੇ ਪਿੰਡ ਆ ਗਿਆ ਜੀ। ਤੇ ਬਾਈ ਕੋਲੋਂ ਆਪਾਂ ਇੱਕ ਸਾਲ ਤੋਂ ਪਲੱਸ ਆਪਾਂ ਨੂੰ ਵੀਡੀਓ ਕਵਰ ਕਰਦਿਆਂ ਨੂੰ ਹੋ ਗਏ। ਦੁੱਧ ਵਾਲਾ ਪਸ਼ੂ ਮਿਲਦਾ ਹਰ ਵਕਤ, ਸੇਵਾ ਤੁਹਾਨੂੰ ਕਰਨੀ ਪੈਣੀ ਹੈ ਲੈ ਜਾ ਕੇ ਜੀ, ਦੁੱਧ ਇਹਨੇ ਫੇਰ ਦੇਣਾਗਾ। ਠੀਕ ਆ ਜੀ, ਇਹ ਗੱਲ ਤੁਸੀਂ ਪੱਲੇ ਬੰਨ ਲਿਆ ਕਰੋ। ਤੇ ਥਣਾ ਥੁਣਾ ਦੀ ਚਵਾਈ ਚਬੂਈ ਦੀ ਇੱਕ ਨੰਬਰ, ਮੂਹਰਲੇ ਥਣਾ ਦੀ ਚਵਾਈ ਹੋਈ ਜਾਂਦੀ ਹੈ ਜੀ। ਠੀਕ ਆ, ਤੇ ਮਗਰਲਿਆਂ ਦੀ ਵੀ ਤੁਹਾਨੂੰ ਚਵਾਈ ਸਾਰੀ ਪ੍ਰੋਪਰ ਦੁੱਧ ਤੁਹਾਨੂੰ ਮਿਣ ਕੇ ਦਿਖਾ ਦਿਆਂਗੇ। ਬਾਕੀ ਸਾਰੇ ਮੇਰੇ ਭੈਣ ਭਰਾਵਾਂ ਦਾ Dhillon dairy farm Bathinda channel ਦੇਖਣ ਆਇਆਂ ਦਾ ਤਹਿ ਦਿਲੋਂ ਧੰਨਵਾਦ, ਤੇ ਨਵੀਂ ਤੋਂ ਨਵੀਂ ਜਾਣਕਾਰੀ ਤੁਹਾਨੂੰ ਮਿਲਦੀ ਰਹੇ, ਕਿਉਂਕਿ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਨਾਲ ਕਰ ਲਓ ਘੰਟੀ ਵਾਲੇ ਬਟਨ ਤੇ ਸੈੱਟ ਇਹਨੂੰ। ਤੇ ਬਾਕੀ ਦੀ ਗੱਲ, ਆਪਣਾ ਇਹੀ ਨਾਂ ਦਾ ਪੇਜ ਹੈਗਾ Dhillon dairy Farm Bathinda ਨਾਂ ਦਾ ਪੇਜ ਫੇਸਬੁੱਕ, ਉਹਨੂੰ ਵੀ ਫੋਲੋ ਕਰ ਲਓ ਨਾਲ ਦੀ ਨਾਲ ਉੱਥੇ ਜਾ ਕੇ। ਚੰਗੀ ਝੋਟੀ ਹੈ ਜੀ, ਦੁੱਧ ਰੈਡੀ ਵਾਲੀ। ਤੇ ਸੋਨੀ ਵੀਰ, ਕਿੰਨਾ ਕੁ ਦੁੱਧ ਹੋਰ ਵਧਾ ਜੂਗੀ ਇਹ?
ਵੀਰੇ ਪੰਦਰਾਂ ਲੀਟਰ ਤਾਂ ਦੇਣਾ ਚਾਹੀਦਾ ਝੋਟੀ ਨੂੰ, ਹਜੇ ਤਾਂ ਦੇਖੋ ਭਲਾਂ ਚੋਂ ਨਹੀਂ ਨਿਕਲੀ। ਆਹ ਦੇਖੋ ਥਣਾ ਤੇ ਛਾਪਦੀਆਂ ਉਂਗਲਾਂ।
ਭਲਾਂ ਜੀ, ਓਕੇ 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 ਓਕੇ। ਬਾਕੀ ਤਾਂ ਆਪਣੀ ਜਿੱਦੇ ਆਪਾਂ ਪਹਿਲਾਂ ਵੀਡੀਓ ਕਵਰ ਕੀਤੀ ਸੀ, ਉਹਦੇ ਦਿਖਾਈ ਵੀ ਵੀ ਹੈਗੀ, ਉਹਦੇ ਗੱਭਣ ਸੀ ਬਾਈ ਇਹ?
ਉਹਦੇ ਗੱਭਣ ਸੀ ਬਈ। ਹਾਂ
ਗੱਭਣ ਸੀਗੀ, ਤੁਸੀਂ ਕੱਢ ਕੇ ਵੀ ਦੇਖ ਸਕਦੇ ਹੋ। ਆ ਦਸ ਕੁ ਦਿਨ ਹੀ ਹੋਇਆ ਨਾ ਵੀਡੀਓ ਪਾਈ ਨੂੰ, ਅੱਠ ਤੋਂ ਦਸ ਦਿਨ ਵੀਡੀਓ ਹੋਏ ਆ ਜੀ ਪਾਏ ਨੂੰ।
ਹਾਂ,
ਨਾਲ ਦਿਖਾਈ ਸੀਗੀ, ਜਿਵੇਂ ਤੁਹਾਨੂੰ ਅੱਜ ਉਹ ਗਾਂ ਦਿਖਾਤੀ ਹੈ ਵਿੱਚ, ਉਸੇ ਲੋਟੀ ਇਹ ਦਿਖਾਈ ਸੀਗੀ। ਬਾਕੀ ਦੀ ਗੱਲ, ਥਣ ਭਾਂਡੇ ਦੀ ਪੂਰੀ ਸਾਫ਼, ਕੋਈ ਸ਼ੈਡ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਸਵੇਰੇ ਫਿਰ ਵੀਰੇ ਜਮਾ ਨਹੀਂ, ਮੈਂ ਕਿਹਾ ਗੋਲ ਧਾਰ ਆ, ਉਹ ਗਾਰੰਟੀ ਆ।
ਕੋਈ ਭੂਰ ਸ਼ਰਲਾ ਨਹੀਂ ਬਾਈ, ਕੁਛ ਨਹੀਂ ਜਮਾ।
ਸਵੇਰੇ ਕਿੰਨੇ ਵਜੇ ਚਵਾਈ ਕਰੀ ਸੋਨੀ ਵੀਰ?
ਸਵੇਰੇ ਕਰੀ ਸੀ ਵੀਰੇ ਆਪਾਂ ਸਾਢੇ ਪੰਜ ਵਜੇ।
ਸਾਢੇ ਪੰਜ ਵਜੇ, ਓਕੇ ਜੀ। ਤੇ ਉਹੀ ਟਾਈਮ ਜਾਂ ਘੰਟਾ ਪਹਿਲਾਂ ਹੀ ਆਪਾਂ ਦਾ ਹਨਾ, ਚਾਰ ਸੈਂਤੀ ਤੇ ਲੱਗੇ ਆਪਾਂ।
ਹਾਂ ਹਾਂ, ਦਸ ਮਿੰਟ ਰਹਿੰਦੇ ਆ ਹੁਣ।
ਹਾਂ, ਹੁਣ ਦਸ ਮਿੰਟ ਰਹਿੰਦੇ। ਸਾਰੀ ਚਵਾਈ ਕਰ ਲਿਓ ਜੀ, ਇੱਕ ਵੀਡੀਓ ਜ਼ਰੂਰ ਲੰਮੀ ਹੋਣ ਵਾਲੀ ਹੈ। ਤੇ ਚੰਗਾ ਕਰਦੇ ਹੁੰਦੇ ਤਾਂ ਵੀ ਦੱਸਿਆ ਕਰੋ। ਦਿਖਾਓ ਜੀ, ਆਹ ਦੇਖੋ ਜੀ, ਹੈਗੀ ਦੋ ਕਿੱਲੋ ਦੀ ਹੁਣ ਵੀ ਹਨਾ।
ਲਓ ਜੀ ਬਾਈ ਗਾੜੀ ਆਰਾਮ ਨਾਲ ਆ ਵੀਰੇ, ਖੁੱਲੀ ਡੁੱਲੀ
ਤੇ ਦੁੱਧ ਨੇ ਅੱਧਾ ਕਿਲੋ ਤਾਂ ਗਾੜੀ 'ਚ ਵਧਾਉਣਾ ਹੀ ਵਧਾਉਣਾ ਹਨਾ ਬਾਈ ਹੋਰ।
ਆਰਾਮ ਨਾਲ ਵੀਰੇ।
ਤੇ ਕੱਦ ਕਾਠ ਦੀ ਜੱਜਮੈਂਟ ਜੇ ਛੋਟਾ ਹੋਇਆ ਤਾਂ ਆਪਾਂ ਬੋਲ ਦੇਣਾ ਵਿੱਚ, ਉਸ ਉਸ ਹਿਸਾਬ ਨਾਲ ਕਰਿਓ। ਵੱਡੇ ਸਾਈਜ਼ ਦੀ ਆ ਗਈ ਝੋਟੀ ਜੀ, ਚੰਗੇ ਕੱਦ ਕਾਠ ਦੀ ਆ ਗਈ, ਕੁਆਲਿਟੀ ਚੰਗੀ ਚਾਰ ਚੁਫੇਰਿਓਂ। ਜਿਹੜੇ ਵੀ ਜਾਨਵਰ 'ਚੋਂ ਤੁਹਾਨੂੰ ਕੋਈ ਵੀ ਪਸੰਦ ਆਉਂਦਾ ਬਾਈ ਨੂੰ ਦੱਸ ਕੇ, ਬੈੜ 'ਚੋਂ ਆਉਂਦੀ ਹੈ ਕੋਈ ਪਸੰਦ ਬੈੜ ਗਾਂ, ਔਰਲੀ ਬੈੜ 'ਚੋਂ ਆਉਂਦੀ ਹੈ ਕੋਈ ਤਿੱਲ ਬੈੜ ਜਿਹੜੀ ਜਾਇ ਰੇਟ ਵਾਲੀ ਵੀਹ ਕਿਲੋ ਦੁੱਧ ਵਾਲੀ, ਉਹ ਵੀ ਤੁਸੀਂ ਸਾਰੀ ਜਾਣਕਾਰੀ ਦੱਸ ਕੇ ਜਾਂ ਵੀਡੀਓ ਕਾਲ ਕਰਕੇ ਚੋ ਲਿਓ, ਚਾਹੇ ਆਪਦੀ ਆ ਕੇ ਤਸੱਲੀ ਕਰਕੇ ਲੈ ਕੇ ਜਾਇਓ ਜੀ। ਚਾਰ ਚੁਫੇਰੇ ਦੀ ਇੱਕ ਨੰਬਰ ਝੋਟੀ, ਮਾਈਨਸ ਪੁਆਇੰਟ ਕੋਈ ਨਹੀਂ ਇਹਦੇ ਵਿੱਚ। ਲੀਟਰ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ, ਕੈਮਰਾ ਆਪਣਾ ਇਵੇਂ ਜੁਕਰੀ ਚੱਲੀ ਜਾਊਗਾ।
ਚਵਾਈ ਦਾ ਫਿਰ ਪੋਲੀ ਤੇ ਨਰਮ ਆ ਨਾ ਬਾਈ,
ਵੀਰੇ ਬਾਹਲੀ ਵਧੀਆ ਚਵਾਈ ਆ
ਤੇ ਸਿੰਗ ਜਿਵੇਂ ਰੱਬ ਨੇ ਘੜ ਕੇ ਲਾਇਆ ਹੁੰਦਾ ਹਨਾ।
ਜਮਾ ਵੀਰੇ।
ਆ ਗਈ ਥੋੜੀ ਗ੍ਰੇਡਣਾ ਚ ਮੱਥੇ ਤੇ ਵੱਲ ਆ ਗਿਆ ਨਾ।
ਮਾੜਾ ਜਿਹਾ ਫੂਲ ਆ ਯਾਰ ਬਾਈ, ਮੈਂ ਤੈਨੂੰ ਦੱਸਦਾ, ਆਪਾਂ ਐਵੇਂ ਕਹੀ ਜਾਈਏ ਹਰਿਆਣੇ ਚੋਂ ਲਿਆਂਦੀ ਆ, ਸਾਡੇ ਏਰੀਏ ਦੀ ਝੋਟੀ ਆ, ਠੀਕ ਆ।
ਹੂੰ ਹੂੰ ਪਰ ਰਿਕਾਰਡ ਚੰਗੀ ਵਾਲੀ।
ਤੇ ਆਪ ਬਹੁਤ ਮੈਨੂੰ ਕਹਿੰਦੇ ਸੀ, ਕਹਿੰਦੇ ਯਾਰ ਫੂਲ ਜਿਹਾ ਲੁਕੋ ਦੇ।
ਹੂੰ
ਮੈਂ ਕਿਹਾ ਜਦੋਂ ਅਗਲੇ ਦੇ ਜਾ ਕੇ ਦੋ ਮਹੀਨਿਆਂ ਨੂੰ ਨਿਕਲਿਆ ਥੱਲਿਓਂ, ਫੇਰ ਆਪਾਂ ਕੀ ਕਰਾਂਗੇ?
ਉਹ ਏਰਾ ਫੇਰ ਕਿੱਥੇ ਚੱਲਦੇ ਆ ਬਾਈ।
ਅਗਲਾ ਫੋਨ ਕਰੂ, ਠੀਕ ਆ ਨਾ
ਜਿਵੇਂ ਉਵੇਂ ਨਹੀਂ ਹੈਗਾ ਵੀ ਲੇਵਾ ਟੁੱਟਿਆ ਜਾ ਹੋਵੇ, ਚੌੜਾ ਲੇਵਾ ਹਨਾ ਝੋਟੀ ਦਾ।
ਵੀਰੇ। ਜਮਾ ਨਾ ਐ ਜੇ ਫੀਤਾ ਪਾਉਣਾ ਹੋਵੇ ਦਸ ਤੋਂ ਗਿਆਰਾਂ ਇੰਚ, ਮੈਂ ਕਹਿੰਦਾ ਫੁੱਟ ਚੌੜਾ ਵੀ ਹੋ ਸਕਦਾ ਲਿਆ, ਬਹੁਤ ਚੌੜਾਈ ਆ।
ਹੂੰ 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 ਜਮਾ ਬਾਈ ਜਮਾ ਜਮਾ, ਬਹੁਤ ਜ਼ਿਆਦਾ ਚੜਾਈ ਹੈ ਜੀ। ਬਾਕੀ ਦੀ ਗੱਲ ਜਿਹੜੀ ਗੱਲ ਵੀ ਹੋਈ ਜੈਨੂਅਨ ਆ ਜੀ, ਕੋਈ ਐ ਨਹੀਂ ਗੱਲ ਹੈਗੀ ਵੀ ਕਿਸੇ ਕਿਸਮ ਦਾ ਵੀ ਕੋਈ ਇਹ ਚ ਨੁਕਸ ਹੋਵੇ ਜਾਂ ਕੋਈ ਧਾਰ ਟੁੱਟਦੀ ਹੋਵੇ, ਮੁੱਕਦੀ ਹੋਵੇ। ਬੇਫਿਕਰ ਤੇ ਬੇਚਿੰਤ ਹੋ ਕੇ ਝੋਟੀ ਮੰਗਾ ਸਕਦੇ ਆ ਜੀ ਤੁਸੀਂ। ਤੇ ਜੇ ਕੋਈ ਬੰਦੇ ਨੂੰ ਵਹਿਮ ਆ, ਉਹ ਆ ਕੇ ਚੋ ਕੇ ਵੀ ਇਹਨੂੰ ਲਿਜਾ ਸਕਦਾ।
ਹਾਂ ਬਾਈ,
ਬਾਕੀ ਦੀ ਗੱਲ ਜਿੰਨੀ ਵੀ ਗੱਲ ਦੱਸੀ ਗਈ ਜੈਨੂਅਨ ਹੋਊਗੀ ਤੇ ਸੱਚੀ ਹੋਊਗੀ।
ਅੱਗੇ ਬਾਈ ਜਿਹੜਾ ਬੰਦਾ ਝੋਟੀ ਲਗਿਆ
ਹਾਂਜੀ,
ਤੇ ਪੂਰੀ ਵਧੀਆ, ਆਪਾਂ ਜਿਵੇਂ ਕਿਹਾ ਸੀ ਬਾਈ ਕਹਿੰਦਾ ਉਵੇਂ ਨਿਬੜੀ ਆ। ਲਗਿਆ ਤਾਂ ਹੋ ਜਣੀ ਇੱਕ ਡੰਗ ਚੋ ਗਿਆ ਸੀ, ਦੂਜੇ ਟਾਈਮ ਵੀਡੀਓ ਕਾਲ ਤੇ ਚਵਾਤੀ ਸੀ।
ਉਵੇਂ ਨਹੀਂ ਬਈ। ਓਕੇ ਜੀ, ਓਕੇ ਜੀ। ਆਪਾਂ ਇਧਰਲੇ ਪਾਸੇ ਕੁਰਸੀ ਤਾਂ ਡਾਈ ਵੀ ਹੈ ਜੀ, ਭੈਣ ਭਰਾਵਾਂ ਨੂੰ ਦੇਖਣਾ ਇਹਨੂੰ ਦੱਸ ਦਈਏ, ਉਧਰਲੇ ਪਾਸੇ ਹਨੇਰਾ ਪੈਂਦਾ ਨਹੀਂ, ਆਪਾਂ ਤੁਹਾਨੂੰ ਮਗਰਲੇ ਪਾਸੇ ਬਹਿ ਕੇ ਵੀ ਚਵਾਈ ਦਿਖਾ ਦਈਏ। ਚਵਾਈ ਇੱਕ ਨੰਬਰ ਆ ਗਈ, ਭੂਰ ਸਰਲਾ ਕੋਈ ਨਹੀਂ ਜਮਾ। ਚਵਾਈ ਦਾ ਤੁਹਾਨੂੰ ਖੜਕਾ ਹੁੰਦਾ ਸੁਣਦਾ ਹੀ ਹੋਣਾਗਾ। ਠੀਕ ਹੈ ਜੀ। ਦੁੱਧ ਤੁਹਾਨੂੰ ਮਿਣ ਕੇ ਦਿਖਾਵਾਂਗੇ ਸਾਰਾ, ਐਂਡ ਤਾਈਂ ਦੇਖ ਲਿਓ ਸਾਰੀ ਵੀਡੀਓ ਜੀ। ਜਰੂਰ ਬਾਈ ਨਾਲ ਮੁੜ ਕੇ ਕਰਿਓ ਸੰਪਰਕ। ਚੰਗੇ ਤੋਂ ਚੰਗਾ ਪਸ਼ੂ ਆਪਾਂ ਤੁਹਾਡੇ ਵਾਸਤੇ ਅਪਲੋਡ ਕਰਦੇ ਰਹੀਏ। ਬਾਕੀ ਫੇਰ ਦੁਬਾਰਾ ਤੋਂ Dhillon dairy farm Bathinda channel ਦੇਖਣ ਆਇਆਂ ਦਾ ਭੈਣ ਭਰਾਵਾਂ ਦਾ ਧੰਨਵਾਦ ਜੀ। ਤੇ ਬਸ ਚਵਾਈ ਕੰਪਲੀਟ ਹੋਣ ਵਾਲੀ ਹੋਈ ਹੈ ਜੀ। ਉਦੋਂ ਬਾਅਦ ਤੁਹਾਨੂੰ ਦੁੱਧ ਦੀ ਮਿਣਤੀ ਕਰਕੇ ਦਿਖਾ ਦਾਂਗੇ। ਵੀਡੀਓ ਜ਼ਰੂਰ ਪੰਦਰਾਂ ਮਿੰਟਾਂ ਦੇ ਲਗਭਗ ਹੀ ਜਾਣੀ ਆ, ਉਸ ਹਿਸਾਬ ਨਾਲ ਜੱਜ ਸਾਰੀ ਦੇਖ ਲਿਓ ਪਹਿਲਾਂ, ਜੱਜਮੈਂਟ ਫੇਰ ਕਰਿਓ।
ਇੱਕ ਬੂਟੇ ਆਪਾਂ ਨੂੰ ਬਾਈ ਮਿੱਠਾ ਮੁੱਠਾ ਨਹੀਂ ਪਾਇਆ ਜਮੀ, ਆ ਮੂੰਹ ਦਾਣਾ ਦੂਣਾ ਪਾਉਣੇ ਆ ਬਸ ਬਾਈ, ਆਪਦਾ ਬਣਾਇਆ ਵਾ, ਮਿੱਠਾ ਮੁੱਠਾ ਨਹੀਂ ਪਾਇਆ।
ਹਜੇ ਕੁਛ ਨਹੀਂ ਪਾਇਆ। ਠੀਕ ਆ ਜੀ। ਅੱਛਾ, ਉਹੀ ਪਾਉਣੇ
ਭਲਾ ਆਈਆਂ ਮੈਨੂੰ ਖਾਲੀ ਕਰ ਲੈਣ ਦੇ, ਦਿਖਾ ਦੀ ਸਮਾਰ ਕੇ ਅਗਲੇ ਨੂੰ।
ਆ। ਓਕੇ ਜੀ, ਓਕੇ ਓਕੇ ਓਕੇ।
ਫਿਰ ਨਾ ਬਈ ਐਂ ਹੁੰਦਾ ਵੀ ਭਾਲ ਭੂਲ ਬਾਹਲੀ ਨਾ ਹੋ ਜੇ।
ਨਹੀਂ ਵੀਰੇ, ਆਹੋ ਠੀਕ ਆ, ਸਮਝ ਗਿਆ ਮੈਂ ਗੱਲ ਤੇਰੀ। ਬਾਕੀ ਦੀ ਗੱਲ ਦੁੱਧ ਤਾਂ ਪਹਿਲਣ ਝੋਟੀ ਆ ਜਿਹੜੀ ਵੀਰ ਖਾ ਪੀ ਕੇ ਤੀਹ ਦਿਨਾਂ ਦੇ ਵਿੱਚ ਵਿੱਚ ਦੁੱਧ ਤੇ ਆਉਂਦੀ ਆ ਇਹ, ਤੇ ਆਮ ਸਮਾਨ ਮੱਝ ਵੀ ਲਾ ਦਿੰਦੀ ਆ ਪੰਦਰਾਂ ਦਿਨ ਹਨਾ ਵੀਰੇ।
ਹਾਂ ਬਈ,
ਕਿਉਂਕਿ ਜਿਹੜਾ ਇੱਕੇ ਦਮ ਆਪਾਂ ਪਸ਼ੂ ਨੂੰ ਧੱਕਣਾ ਦੁੱਧ, ਉਹ ਤਾਂ ਫਿਰ ਗਲਤ ਹੋ ਜਾਂਦਾ ਕੰਮ ਨਾ।
ਬਾਈ ਆਪਣੇ ਤਾਂ ਲੋਕ ਕਹਿ ਦਿੰਦੇ ਆ ਵੀ ਮਹੀਨੇ ਦੀ ਵੀਹ ਦਿਨਾਂ ਦੀ ਸੂਈ ਹੋ ਗਈ।
ਹੂੰ ਹੂੰ
ਹੁਣ ਹਰਿਆਣੇ ਦੇ ਲੋਕ ਵੀਡੀਓ ਪਾਉਂਦੇ ਆ, ਉਹ ਕਹਿੰਦੇ ਹੁੰਦੇ ਨਾ ਚਾਲੀ ਦਿਨਾਂ ਦੀ ਸੂਈ ਆ, ਪੈਂਤੀ ਦਿਨਾਂ ਦੀ ਸੂਈ ਆ।
ਹਾਂ ਹਾਂਜੀ,
ਪੈਂਤੀ ਚਾਲੀ ਦਿਨ ਹੀ ਲੱਗ ਜਾਂਦੇ ਆ ਬਾਈ ਦੁੱਧ ਤੇ ਆਉਣ ਨੂੰ ਤਾਂ।
ਜਮਾ ਜਮਾ ਲੱਗ ਜਾਂਦੇ ਆ ਵੀਰੇ, ਇਹ ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਆਪਣੇ ਤਾਂ ਲੋਕ ਕਾਇ ਨਹੀਂ ਪਤਾ ਕੱਟਰੂ ਦੇਖ ਕੇ ਮੁੜ ਜਾਣ, ਆਖਣਗੇ ਵੀਹ ਦਿਨਾਂ ਦਾ।
ਹੂੰ ਅਸਲ ਦਾ ਝੋਟ ਪਸ਼ੂ ਦੇ ਨਿਚੋੜ ਦਾ ਹੁਣ ਇਹ ਝੋਟੀ ਪਹਿਲਣਾ, ਕਿਸੇ ਨੂੰ ਕੋਈ ਲੱਤ ਦਾ ਨਹੀਂ ਡਰ ਹਨਾ।
ਕੱਲ ਬਾਈ ਤੂੰ ਯਕੀਨ ਮੰਨੀ, ਹੁਸ਼ਿਆਰਪੁਰ ਦੇ ਬੰਦੇ ਆਏ ਸੀ, ਪਹਿਲਾਂ ਗੱਬਣ ਤੇ ਲੈਂਦੇ ਸੀ, ਕੱਲ ਆ ਕੇ ਕਹਿੰਦੇ ਹਜੇ ਖੜਾਈ ਖੜਾ।
ਹੂੰ
ਮੈਂ ਕਿਹਾ ਯਾਰ ਇਹ ਕਿਹੜਾ ਖੋਟੀ ਆ, ਮੈਂ ਕਿਹਾ ਮੈਂ ਹੁਣ ਦੁੱਧ ਚਵਾ ਕੇ ਵੇਚੂ।
ਹੂੰ ਹੂੰ ਜਮਾ ਜਮਾ ਇਹ ਤਾਂ ਊਂ ਦਿਖਾਈ ਸੀਗੀ, ਉਹਦੇ ਨਾਲ ਦਿਖਾ ਦੇਈਦੀ ਆ ਨਾ।
ਹਾਂ ਹਾਂ
ਬਾਕੀ ਪਤਲੀ ਪੂਛ, ਲੰਮੀ ਧੌਣ ਦਿਖਾਇਓ ਵੀਰੇ। ਪਹਿਲਾਂ ਦੁੱਧ ਰੱਖ ਲਓ ਇੱਥੇ। ਆਹ ਦੇਖੋ ਜੀ, ਮਿਣ ਕੇ ਤੁਹਾਨੂੰ ਦਿਖਾਵਾਂਗੇ। ਘਰਿਓ ਇੱਧਰ ਨੂੰ ਝੋਟੀ ਨੂੰ, ਇਹਦੇ ਥਣ ਦਿਖਾ ਦਈਏ ਜੀ।
ਚਲੋ
ਆਹ ਦੇਖੋ ਜੀ, ਹਜੇ ਭਲਾ ਭੁਲਾ ਚ ਆ ਝੋਟੀ।
ਆਦੇ ਮੂਹਰਲੇ ਥਣ ਤੇ ਤਾਂ ਨਾ ਹਜੇ ਇੱਧਰਲੇ ਤੇ ਆਦੇ ਉਂਗਲਾਂ ਛਾਪ।
ਹੂੰ ਓਕੇ, ਮਿਣੋ ਵੀਰੇ ਫਿਰ ਦੁੱਧ ਲੈ ਚੱਲੋ ਇੱਥੇ। ਆਹ ਦੇਖੋ ਜੀ, ਇੱਕ ਵਾਰੀ ਹੋਰ ਫੈਂਟ ਦੀ ਬਈ। ਆਹ ਦੇਖੋ, ਚਲੋ ਮਿਣ ਦੇ ਵੀਰ, ਕੋਈ ਗੱਲ ਨਹੀਂ, ਜਿਹੜਾ ਮਾੜੀ ਮੋਟੀ ਝੱਗ ਹੋਈ ਉਹ ਤੁਸੀਂ ਪਾਈ ਆ ਘੱਟ ਮੰਨ ਲਿਓ ਪਾਉਂਦੇ ਹਨਾ।
ਹਾਂ
ਇੱਕ, ਦੋ, ਤਿੰਨ, ਚਾਰ, ਪੰਜ, ਅੱਛਾ ਕੋਈ ਛੇ ਲੀਟਰ ਭਰਤੇ ਆ।
ਲਓ ਜੀ ਛੇ ਆ।
ਜਿੰਨਾ ਬਾਈ ਨੇ ਉਦੋਂ ਆਪਾਂ ਅੱਧਾ ਘੰਟਾ ਟਾਈਮ ਤੋਂ ਵੀ ਪਹਿਲਾਂ ਚੋਈ ਆ, ਤੇ ਜਿੰਨਾ ਬਾਈ ਨੇ ਕਿਹਾ ਤਾਂ ਬਾਰਾਂ ਲੀਟਰ ਤੁਸੀਂ ਦੋਨੇ ਟਾਈਮਾਂ ਦਾ ਜਮਾ ਟਾਈਮ ਟੂ ਟਾਈਮ ਦੁੱਧ ਕੱਢ ਕੇ ਫੇਰ ਤੁਹਾਨੂੰ ਦੱਸ ਦਈਏ, ਚਾਰ ਵੱਜ ਕੇ ਸੈਂਤੀ ਮਿੰਟ ਤੇ ਆਪਾਂ ਚਵਾਈ ਸ਼ੁਰੂ ਕੀਤੀ ਸੀਗੀ।
ਹਾਂ
ਤੇ ਤੜਕੇ ਜੇ ਤੁਸੀਂ ਚਾਰ ਪੰਜ ਵਜੇ ਆ ਕੇ ਚੋਵੋਗੇ ਤੜਕੇ ਪੰਜ ਤਰੀਕ ਨੂੰ, ਤਾਂ ਦੁੱਧ ਜਮਾ ਸਹੀ ਦੇਊ।
ਹਾਂ, ਪੌਣੇ ਕੁ ਘੰਟੇ ਦਾ ਫਰਕ ਆ।
ਨੰਬਰ ਬਾਈ ਫੇਰ ਬੋਲਦੇ।
ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ।
ਨਾਗ ਤੁਹਾਨੂੰ ਭਰਾ ਕੋਲੇ ਤਿੰਨ ਸੀ, ਤਿੰਨੇ ਦਿਖਾਤੇ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।